ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ doctor Pragya Jain I P S S S P Faridkot ਜੀ ਵੱਲੋਂ ਸੰਗਠਿਤ ਅਪਰਾਧਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਇੱਕ ਸਾਡਾ ਕੱਲ੍ਹ ਕੋਟਕਪੂਰਾ ਰੋਡ ਸੂਆਪੁਰ ਨਾਕਾ ਲਗਾਇਆ ਹੋਇਆ ਸੀ ਕਿ ਸੰਦੀਪ ਸਿੰਘ ਏਲੀਅਸ ਅਰਸ਼, ਦਵਿੰਦਰ ਸਿੰਘ ਏਲੀਅਸ ਕਾਲੀ, ਧਰਮਿੰਦਰ ਸਿੰਘ ਭਿੰਦਰ, ਇੰਦਰਜੀਤ ਸਿੰਘ ਤੋਤੀ ਵਾ/ਰ/ਦਾਤ ਨੂੰ ਅੰਜਾਮ ਦੇਣ ਲਈ ਇਕੱਠਿਤ ਹੋਏ ਹਨ ਤੇ ਇਹਨਾਂ ਤੇ ਰੇਡ ਕੀਤਾ ਜਾਵੇ ਤੇ ਕਾਬੂ ਕੀਤੇ ਜਾ ਸਕਦੇ ਹਨ, ਜਿਨ੍ਹਾਂ ਨੂੰ ਮੌਕਾ ਤੇ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਇੱਕ ਕੁਲਹਾੜੀ, ਲੋਹੇ ਦੀ ਰਾਡ, ਚੈਨ, ਬੈਸਵੇਟ ਬਰਾਮਦ ਹੋਏ, ਜਿਨ੍ਹਾਂ ਦੇ ਖਿਲਾਫ ਅੰਡਰ ਸੈਕਸ਼ਨ ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ ਬੀ, ਪੱਚੀ, ਸਤਾਈ, ਚੁਰੰਜਾ, ਉਣਾਹਠ ਆਰਮਜ਼ ਐਕਟ ਅਧੀਨ ਥਾਣਾ ਜੈਤੋ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਸੰਦੀਪ ਸਿੰਘ ਉਰਫ ਅਰਸ਼, ਇਹਦੇ ਖਿਲਾਫ ਤਿੰਨ ਪਰਚੇ ਦਰਜ ਆ ਪਹਿਲਾਂ ਜੀ। ਦਵਿੰਦਰ ਸਿੰਘ ਕਾਲੀ ਦੇ ਖਿਲਾਫ ਇੱਕ ਆ ਜੀ, ਧਰਵਿੰਦਰ ਸਿੰਘ ਦੇ ਖਿਲਾਫ ਇੱਕ ਆ ਜੀ, ਇੰਦਰਜੀਤ ਸਿੰਘ ਤੋਤੀ ਦੇ ਖਿਲਾਫ ਪਹਿਲਾਂ ਚਾਰ ਮੁਕੱਦਮੇ ਦਰਜ ਹੈ। ਸੰਦੀਪ, ਦਰਵਿੰਦਰ ਤੇ ਧਰਮਿੰਦਰ ਇਹ ਤਾਂ ਹੈਗੇ ਮੁਕਤਸਰ ਸਾਹਿਬ ਦੇ ਪਿੰਡ ਕੋਟਲੀ ਦੇ ਰਹਿਣ ਵਾਲੇ ਆ ਜੀ। ਇੰਦਰਜੀਤ ਸਿੰਘ ਤੋਤੀ ਜਿਹੜਾ ਹੈਗਾ, ਇਹ ਸੇਵਾ ਵਾਲਾ ਦਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ doctor Pragya Jain I P S S S P Faridkot ਜੀ ਵੱਲੋਂ ਸੰਗਠਿਤ ਅਪਰਾਧਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਇੱਕ ਸਾਡਾ ਕੱਲ੍ਹ ਕੋਟਕਪੂਰਾ ਰੋਡ ਸੂਆਪੁਰ ਨਾਕਾ ਲਗਾਇਆ ਹੋਇਆ ਸੀ ਕਿ ਸੰਦੀਪ ਸਿੰਘ ਏਲੀਅਸ ਅਰਸ਼, ਦਵਿੰਦਰ ਸਿੰਘ ਏਲੀਅਸ ਕਾਲੀ, ਧਰਮਿੰਦਰ ਸਿੰਘ ਭਿੰਦਰ, ਇੰਦਰਜੀਤ ਸਿੰਘ ਤੋਤੀ ਵਾ/ਰ/ਦਾਤ ਨੂੰ ਅੰਜਾਮ ਦੇਣ ਲਈ ਇਕੱਠਿਤ ਹੋਏ ਹਨ ਤੇ ਇਹਨਾਂ ਤੇ ਰੇਡ ਕੀਤਾ ਜਾਵੇ ਤੇ ਕਾਬੂ ਕੀਤੇ ਜਾ ਸਕਦੇ ਹਨ, ਜਿਨ੍ਹਾਂ ਨੂੰ ਮੌਕਾ ਤੇ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਇੱਕ ਕੁਲਹਾੜੀ, ਲੋਹੇ ਦੀ ਰਾਡ, ਚੈਨ, ਬੈਸਵੇਟ ਬਰਾਮਦ ਹੋਏ, ਜਿਨ੍ਹਾਂ ਦੇ ਖਿਲਾਫ ਅੰਡਰ ਸੈਕਸ਼ਨ ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ ਬੀ, ਪੱਚੀ, ਸਤਾਈ, ਚੁਰੰਜਾ, ਉਣਾਹਠ ਆਰਮਜ਼ ਐਕਟ ਅਧੀਨ ਥਾਣਾ ਜੈਤੋ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਸੰਦੀਪ ਸਿੰਘ ਉਰਫ ਅਰਸ਼, ਇਹਦੇ ਖਿਲਾਫ ਤਿੰਨ ਪਰਚੇ ਦਰਜ ਆ ਪਹਿਲਾਂ ਜੀ। ਦਵਿੰਦਰ ਸਿੰਘ ਕਾਲੀ ਦੇ ਖਿਲਾਫ ਇੱਕ ਆ ਜੀ, ਧਰਵਿੰਦਰ ਸਿੰਘ ਦੇ ਖਿਲਾਫ ਇੱਕ ਆ ਜੀ, ਇੰਦਰਜੀਤ ਸਿੰਘ ਤੋਤੀ ਦੇ ਖਿਲਾਫ ਪਹਿਲਾਂ ਚਾਰ ਮੁਕੱਦਮੇ ਦਰਜ ਹੈ। ਸੰਦੀਪ, ਦਰਵਿੰਦਰ ਤੇ ਧਰਮਿੰਦਰ ਇਹ ਤਾਂ ਹੈਗੇ ਮੁਕਤਸਰ ਸਾਹਿਬ ਦੇ ਪਿੰਡ ਕੋਟਲੀ ਦੇ ਰਹਿਣ ਵਾਲੇ ਆ ਜੀ। ਇੰਦਰਜੀਤ ਸਿੰਘ ਤੋਤੀ ਜਿਹੜਾ ਹੈਗਾ, ਇਹ ਸੇਵਾ ਵਾਲਾ ਦਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ doctor Pragya Jain I P S S S P Faridkot ਜੀ ਵੱਲੋਂ ਸੰਗਠਿਤ ਅਪਰਾਧਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਇੱਕ ਸਾਡਾ ਕੱਲ੍ਹ ਕੋਟਕਪੂਰਾ ਰੋਡ ਸੂਆਪੁਰ ਨਾਕਾ ਲਗਾਇਆ ਹੋਇਆ ਸੀ ਕਿ ਸੰਦੀਪ ਸਿੰਘ ਏਲੀਅਸ ਅਰਸ਼, ਦਵਿੰਦਰ ਸਿੰਘ ਏਲੀਅਸ ਕਾਲੀ, ਧਰਮਿੰਦਰ ਸਿੰਘ ਭਿੰਦਰ, ਇੰਦਰਜੀਤ ਸਿੰਘ ਤੋਤੀ ਵਾ/ਰ/ਦਾਤ ਨੂੰ ਅੰਜਾਮ ਦੇਣ ਲਈ ਇਕੱਠਿਤ ਹੋਏ ਹਨ ਤੇ ਇਹਨਾਂ ਤੇ ਰੇਡ ਕੀਤਾ ਜਾਵੇ ਤੇ ਕਾਬੂ ਕੀਤੇ ਜਾ ਸਕਦੇ ਹਨ, ਜਿਨ੍ਹਾਂ ਨੂੰ ਮੌਕਾ ਤੇ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਇੱਕ ਕੁਲਹਾੜੀ, ਲੋਹੇ ਦੀ ਰਾਡ, ਚੈਨ, ਬੈਸਵੇਟ ਬਰਾਮਦ ਹੋਏ, ਜਿਨ੍ਹਾਂ ਦੇ ਖਿਲਾਫ ਅੰਡਰ ਸੈਕਸ਼ਨ ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ ਬੀ, ਪੱਚੀ, ਸਤਾਈ, ਚੁਰੰਜਾ, ਉਣਾਹਠ ਆਰਮਜ਼ ਐਕਟ ਅਧੀਨ ਥਾਣਾ ਜੈਤੋ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਸੰਦੀਪ ਸਿੰਘ ਉਰਫ ਅਰਸ਼, ਇਹਦੇ ਖਿਲਾਫ ਤਿੰਨ ਪਰਚੇ ਦਰਜ ਆ ਪਹਿਲਾਂ ਜੀ। ਦਵਿੰਦਰ ਸਿੰਘ ਕਾਲੀ ਦੇ ਖਿਲਾਫ ਇੱਕ ਆ ਜੀ। ਧਰਵਿੰਦਰ ਸਿੰਘ ਦੇ ਖਿਲਾਫ ਇੱਕ ਆ ਜੀ। ਇੰਦਰਜੀਤ ਸਿੰਘ ਤੋਤੀ ਦੇ ਖਿਲਾਫ ਪਹਿਲਾਂ ਚਾਰ ਮੁਕੱਦਮੇ ਦਰਜ ਹੈ। ਸੰਦੀਪ, ਦਰਵਿੰਦਰ ਤੇ ਧਰਮਿੰਦਰ ਇਹ ਤਾਂ ਹੈਗੇ ਮੁਕਤਸਰ ਸਾਹਿਬ ਦੇ ਪਿੰਡ ਕੋਟਲੀ ਦੇ ਰਹਿਣ ਵਾਲੇ ਆ ਜੀ। ਇੰਦਰਜੀਤ ਸਿੰਘ ਤੋਤੀ ਜਿਹੜਾ ਹੈਗਾ, ਇਹ ਸੇਵਾ ਵਾਲਾ ਦਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈ।